ਹੋਈ ਹੈ।
ਪੰਜਾਬ ਦੀ?
ਖਰੜ ਪੈਂਦਾ ਮੇਰਾ ਡਿਸਟ੍ਰਿਕਟ।
ਤੇ ਪਹਿਲਾਂ ਵੀ ਕਦੇ ਚੋਣ ਲੜੀ ਆ?
ਵੈਸੇ ਪਰਚ ਹੈ। ਹਾਂਜੀ, ਮੈਂ 2019 ਚ ਆਜ਼ਾਦ ਲੜੀ ਹੈ।
ਕੀ ਬਾਤ ਤੁਸੀਂ ਆਜ਼ਾਦ ਚੋਣ ਲੜ ਰਹੇ ਹੋ, ਫਿਰ ਉਹ ਪਾਰਟੀ ਤੋਂ ਲੜ ਰਹੇ ਹੋ, ਕੀ ਚਾਹੁੰਦੇ ਤੁਸੀਂ, ਕੀ ਕੀ ਹੋਣਾ ਚਾਹੀਦਾ? ਬਾਕੀ ਦੇ ਉਮੀਦਵਾਰ ਵੀ ਹੈਗੇ ਆ ਪਾਰਟੀ 'ਚ।
ਮੈਂ ਇਹ ਚਾਹੁੰਦੀ ਹਾਂ ਕਿ ਜਿਹੜੇ ਜਿਹੜੇ ਮੇਰੇ ਵੋਟਰਸ ਹੈ, ਉਹ ਮੈਨੂੰ ਮਤਲਬ ਕਿ ਵੋਟ ਪਾ ਕੇ ਨਵਾਜਣ, ਤੇ ਮੈਂ ਇਸ ਲਈ ਇਹ ਕਹਿ ਰਹੀ ਹਾਂ ਕਿ ਜਿਵੇਂ ਨਸ਼ਿਆਂ ਦੇ ਮੁੱਦੇ ਹੋ ਗਏ, ਕਿਸਾਨਾਂ ਦੇ ਹੋ ਗਏ, ਵੀ ਮੈਂ ਖੁਦ ਦੇਖਿਆ ਪਾਰਟੀ 'ਚ ਰਹਿ ਕੇ, ਪਰ ਇਹ ਕੰਮ ਨਹੀਂ ਹੁੰਦੇ ਜਿਹੜੇ ਪਾਰਲੀਮੈਂਟ 'ਚ ਨਹੀਂ ਜਾ ਸਕਦੇ, ਉਹ ਮੈਂ ਪਾਰਲੀਮੈਂਟ 'ਚ ਲੈ ਕੇ ਜਾਵਾਂ।
ਅੱਛਾ, ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਐਮਪੀ ਰਹਿ ਚੁੱਕੇ ਆ ਬਹੁਤ ਸਾਰੇ ਲੀਡਰ, ਤੇ ਕੀ ਕੀ ਲੱਗਦਾ ਵੀ ਉਹਨਾਂ ਨੇ ਕੀ ਕੀ ਨਹੀਂ ਕੀਤਾ ਹੁਣ ਤੱਕ?
ਦੇਖੋ, ਉਹਨਾਂ ਨੇ ਜਿਹੜੇ ਕੰਮ ਸੀ ਮੇਨ, ਜਿਹੜੇ ਐਮਪੀ ਐਮਐਲਏ ਰਹਿ ਚੁੱਕੇ ਆ, ਜਿੱਦਾਂ ਡਿਵੈਲਪਮੈਂਟ ਪ੍ਰੋਜੈਕਟ ਤੇ ਜਿਹੜੇ ਕਿਸਾਨਾਂ ਦੇ ਮੁੱਦੇ, ਮਤਲਬ ਉਹ ਬਣੇ ਹੈ, ਪਰ ਉਹਨਾਂ ਨੇ ਪਾਰਲੀਮੈਂਟ 'ਚ ਆਵਾਜ਼ ਨਹੀਂ ਚੱਕੀ। ਇਸ ਲਈ ਮੈਂ ਇਸ ਪਾਰਟੀ ਨੂੰ ਅੱਗੇ ਲੈ ਕੇ ਜਾਊਂਗੀ ਔਰ ਮੈਂ ਪਾਰਲੀਮੈਂਟ 'ਚ ਜਾਊਂਗੀ ਤਾਂ ਮੈਂ ਇਹਨਾਂ ਲਈ ਆਵਾਜ਼ ਚੱਕਾਂਗੀ, ਜਿਹੜੇ ਲੋਕਾਂ ਦੇ ਮੁੱਦੇ ਨਹੀਂ ਕੀਤੇ ਉਹਨਾਂ ਨੇ।
ਕਿੰਨੇ ਹਲਕੇ ਆ ਤੁਹਾਡੇ ਜਿਹੜੇ?
ਨੌ ਹਲਕੇ ਹੈ।
ਨੌ ਹਲਕਿਆਂ ਦੇ ਵਿੱਚ ਟੋਟਲ ਵੋਟ ਪਤਾ ਕਿੰਨੀ ਹੈ?
ਹਾਂਜੀ, ਪਹਿਲੇ ਤਾਂ ਸੀਗੀ 11-12 ਲੱਖ ਦੇ ਆਸ-ਪਾਸ ਤਾਂ ਹੈ ਹੀ ਹੈ, ਹੁਣ ਤੱਕ ਵੱਧ ਗਈ ਹੋਣੀ ਕਿਉਂਕਿ ਨਵੀਆਂ ਵੀ ਬਣਵਾ ਲਈਆਂ।
ਨਹੀਂ ਪੜ੍ਹਿਆ ਨਹੀਂ ਤੁਸੀਂ ਪੰਪਲੇਟ ਵੀ ਅੱਜ ਵੋਟ ਕਿੰਨੀ ਹੈ, ਕਿੰਨੇ ਸਾਡੇ ਵੋਟਰ ਹੈ, ਕਿੰਨੇ ਪਿੰਡ ਹੈ?
ਤੇ ਪੜ੍ਹਿਆ ਸੀਗਾ ਮੈਂ, ਤੇ ਇੰਨੇ ਕੀ ਹੈ ਮੇਰੇ ਹਿਸਾਬ ਨਾਲ, ਬਾਕੀ ਨਵੀਆਂ ਵੀ ਬਣੀਆਂ ਨਾ ਹਜੇ।
ਤੇ ਸਾਡੇ ਦਰਸ਼ਕ ਹੀ ਜਵਾਬ ਦੇਣਗੇ ਵੀ ਵੋਟਾਂ ਕਿੰਨੀਆਂ ਸਾਡੇ ਹਲਕੇ ਦੀਆਂ, ਕਿੰਨੇ ਵੋਟਰ ਹੈ, ਕਿੰਨੇ ਪਿੰਡ ਹੈ, ਕਿੰਨੇ ਉਹ ਹੈ ਸ਼ਹਿਰ ਹੈ। ਤੇ ਇਸ ਤੋਂ ਇਲਾਵਾ ਹੋਰ ਕੋਈ ਤੁਸੀਂ ਜਿਹੜਾ ਵੋਟਰ ਹੈ ਉਹਨਾਂ ਨੂੰ ਕੋਈ ਕਹਿਣਾ ਚਾਹੁੰਦੇ ਹੋ ਸੀ?
ਹਾਂਜੀ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਵੋਟ ਪਾ ਕੇ ਪਾਰਲੀਮੈਂਟ ਤੱਕ ਲੈ ਕੇ ਜਾਣਾ ਤੇ ਜਿਹੜੇ ਲੋਕਾਂ ਦੇ ਮੁੱਦੇ ਅੱਜ ਤੱਕ ਨਹੀਂ ਪਾਰਲੀਮੈਂਟ 'ਚ ਚੁੱਕੇ ਹੋਰ ਪਾਰਟੀ ਨੇ, ਤੇ ਮੈਂ ਪਾਰਲੀਮੈਂਟ 'ਚ ਲੈ ਕੇ ਜਾਵਾਂ ਉਹਨਾਂ ਨੂੰ।
ਚੁਣਾਵ ਚਿੰਨ੍ਹ ਦਿਖਾਓ ਤੁਸੀਂ, ਹੱਥ ਦੇ ਵਿੱਚ ਟਾਰਚ ਹੈ ਤੁਹਾਡੇ ਕੋਲ।
ਹਾਂਜੀ, ਟਾਰਚ।
ਇਹ ਤੁਹਾਡਾ ਪੱਕਾ ਚੁਣਾਵ ਚਿੰਨ੍ਹ ਹੈ ਕਿ ਅੱਜ ਜਾਰੀ ਹੋਇਆ ਅੱਜ?
ਅੱਜ ਰਜਿਸਟਰਡ, ਮਤਲਬ ਰਜਿਸਟਰ ਨਹੀਂ ਹੋਇਆ, ਅੱਜ ਜਾਰੀ ਹੋਇਆ।
ਹਾਂਜੀ, ਪਹਿਲਾਂ ਕਹਿਣ ਦਾ ਮਤਲਬ ਤੁਹਾਡਾ ਇਹ ਪੱਕਾ ਚਿੰਨ੍ਹ ਨਹੀਂ ਹੈਗਾ ਤੁਹਾਡੀ ਪਾਰਟੀ ਦਾ?
ਨਹੀਂ, ਹਜੇ ਪੱਕਾ ਨਹੀਂ ਹੋਇਆ।
ਫਿਰ ਆਜ਼ਾਦ ਹੀ ਕਹਿ ਸਕਦੇ ਆਪਾਂ?
ਹਾਂਜੀ।
ਆਜ਼ਾਦ ਹੀ ਹੈ ਨਾ?
ਨਹੀਂ, ਆਜ਼ਾਦ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਰਜਿਸਟਰ ਕਰਾਉਂਗੇ।
ਪ੍ਰਸ਼ਾਸਨ ਦਾ ਕਿਵੇਂ ਰਵੱਈਆ ਲੱਗਿਆ ਤੁਹਾਨੂੰ ਰੋਪੜ ਜਿਹੜੇ ਪ੍ਰਸ਼ਾਸਨ ਸੀਗਾ, ਚੋਣ ਕਮਿਸ਼ਨ ਸੀਗਾ?
ਬੜਾ ਅੱਛਾ ਲੱਗਿਆ, ਪਹਿਲੇ ਵੀ ਅੱਛਾ ਹੈ ਇਹਨਾਂ ਦਾ ਰਵੱਈਆ, ਅੱਛਾ।
ਗਨਮੈਨ ਵਗੈਰਾ ਮਿਲ ਗਏ?
ਹਾਂਜੀ।
ਅੱਛਾ, ਹੁਣ ਅੱਜ ਮਿਲ ਗਏ?
ਗਨਮੈਨ ਮਿਲ ਗਏ। ਹਾਂਜੀ।
ਠੀਕ ਹੈ। ਤੇ ਉਹ ਖਰੜ ਇਲਾਕੇ ਤੋਂ ਮਿਲੇ ਹੋਣੇ?
ਮੋਹਾਲੀ ਦੇ।
ਮੋਹਾਲੀ।
ਸਿਟੀ ਮੋਹਾਲੀ ਹੈ ਨਾ, ਮੋਹਾਲੀ ਦੇ।
Thank you, ਧੰਨਵਾਦ ਤੁਹਾਡਾ ਬਹੁਤ ਬਹੁਤ। ਬਿਲਕੁਲ ਜੀ, ਸੁਨੈਨਾ ਜੀ ਸਾਡੇ ਨਾਲ ਸੀਗੇ ਜਿਨ੍ਹਾਂ ਨੇ ਹੁਣ ਗੱਲਬਾਤ ਕੀਤੀ ਹੈ, ਤੇ ਮਿਲਦੇ ਹਾਂ ਅਗਲੇ ਕਿਸੇ ਵੋਟਰ ਦੇ ਉਹਦੇ ਉਮੀਦਵਾਰ ਦੇ। ਬਿਲਕੁਲ ਜੀ, ਕੈਂਡੀਡੇਟ ਜਿਹੜੇ ਹੈ ਚੋਣ ਚਿੰਨ੍ਹ ਲੈਣ ਤੋਂ ਬਾਅਦ ਬਾਹਰ ਆਉਂਦੇ ਉਹਨਾਂ ਨੇ ਸਾਡੇ ਕੁਸ਼ਲਪਾਲ ਜੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਸਰ, ਅੱਜ ਤੁਸੀਂ ਮੀਟਿੰਗ ਚੱਲੀ ਹੈ ਇੱਕ ਘੰਟਾ, ਕਿਵੇਂ ਰਿਹਾ ਮੀਟਿੰਗ ਦੇ ਵਿੱਚ?
ਵਧੀਆ ਰਿਹਾ ਜੀ, ਸਿੰਬਲਸ ਅਲਾਟ ਹੋਏ ਨੇ ਐਂਡ ਬੜਾ ਸੁਖਾਵੇਂ ਮਾਹੌਲ 'ਚ ਹੋਇਆ, ਕੋਈ ਡਿਸਪਿਊਟ ਨਹੀਂ ਹੋਇਆ ਤੇ ਸਾਰੇ ਇੰਡੀਪੈਂਡੈਂਟ ਕੈਂਡੀਡੇਟਸ ਨੇ, ਟੋਟਲ 29 ਕੈਂਡੀਡੇਟਸ ਨੇ।
ਕਿਵੇਂ ਦਾ ਰਵੱਈਆ ਰਿਹਾ ਕਿ ਪ੍ਰਸ਼ਾਸਨ ਦਾ ਤੁਹਾਡਾ?
ਨਹੀਂ, ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੇ, she is very cooperative ਅੱਛੇ ਇਨਸਾਨ ਨੇ ਐਂਡ ਕੈਂਡੀਡੇਟਸ ਵੀ ਸਾਰੇ ਸੁਹਾਵੇਂ ਮਾਹੌਲ 'ਚ ਹੋਇਆ, ਕਿਸੇ ਨੇ
ਭਾਵੇਂ ਕਿ ਤੁਸੀਂ ਹੁਣ ਚੋਣ ਪ੍ਰਚਾਰ ਪਹਿਲਾਂ ਤੋਂ ਕਰ ਰਹੇ ਸੀਗੇ, ਲੇਕਿਨ ਅੱਜ ਨਵਾਂ ਜਿਹੜਾ ਇੱਕ ਚੋਣ ਜਿਹੜਾ ਪ੍ਰਚਾਰ ਕੀਤਾ ਜਾਊਗਾ, ਜਿਵੇਂ ਚੋਣ ਚਿੰਨ੍ਹ ਦੱਸਿਆ ਜਾਊਗਾ।
ਹਾਂ, ਸਾਡੇ ਨਾਲ ਥੋੜਾ ਜਿਹਾ ਇਹ ਹਮੇਸ਼ਾ ਹੀ ਇੱਕ ਹੈਂਡੀਕੈਪ ਰਹਿੰਦਾ ਹੈਗਾ ਬਈ ਸਾਡਾ ਸਿੰਬਲ ਇਹਨਾਂ ਨੇ ਕਦੀ ਵੀ ਪੱਕਾ ਨਹੀਂ।
ਕਿਸੇ ਦੀ ਮੰਗ ਕੀਤੀ ਸੀ ਤੁਸੀਂ?
ਹਾਂ, ਅਸੀਂ ਇਸੇ ਦੀ ਮੰਗ ਹੀ ਕੀਤੀ ਸੀ ਐਂਡ ਸਰਦਾਰ ਸਿਮਰਨਜੀਤ ਸਿੰਘ ਮਾਨ ਪਿਛਲੀ ਵਾਰੀ ਇਸੇ ਸਿੰਬਲ ਤੇ ਜਿੱਤੇ ਆ ਸੰਗਰੂਰ ਤੋਂ, ਤੇ ਮੈਨੂੰ ਪਤਾ ਲੱਗਿਆ ਵੀ ਸਾਰੀ ਪਾਰਟੀ ਨੂੰ ਸਾਰੀ ਸਟੇਟ 'ਚ ਸੇਮ ਸਿੰਬਲ ਮਿਲਿਆ ਹੈਗਾ।
ਸੇਮ ਮਿਲ ਗਿਆ ਸਾਰਿਆਂ ਨੂੰ।
ਹਾਂਜੀ, ਮੈਨੂੰ ਜੋ ਹੁਣੇ ਪਤਾ ਲੱਗਿਆ ਹੈਗਾ, ਬਟ ਜਸਟ ਹਾਂਜੀ।
ਬਾਲਟੀ।
ਬਾਲਟੀ।
ਦਿਖਾਓ ਜਰਾ ਸਿੰਬਲ ਜਿਹੜਾ ਚੋਣ ਚਿੰਨ੍ਹ ਜਿਹੜਾ ਮਿਲਿਆ ਹੈ ਤੇ ਬਾਲਟੀ ਦਾ ਜਿਹੜਾ ਚਿੰਨ੍ਹ ਮਿਲਿਆ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਜੀ, ਆ ਤੁਸੀਂ ਲੈ ਲਓ ਜੀ ਜਰਾ।
ਇਹ ਸ਼੍ਰੋਮਣੀ ਅਕਾਲੀ ਦਲ।
ਤੇ ਕਿਉਂਕਿ ਅੱਜ ਤੱਕ ਤਾਂ ਅਸੀਂ ਜਾਣਦੇ ਸੀਗੇ ਕੈਂਡੀਡੇਟ ਸਾਹਿਬ ਨੂੰ, ਪਰ ਲੇਕਿਨ ਹੁਣ ਇਹ ਚਿੰਨ੍ਹ ਦੇ ਨਾਲ ਨਾਲ ਜਾਣਿਆ ਜਾਣਾ ਚਾਹੀਦਾ ਹੈ। ਧੰਨਵਾਦ ਜੀ। ਤੁਸੀਂ ਬਿਲਕੁਲ ਜੀ, ਮੀਟਿੰਗ ਖਤਮ ਹੋਣ ਤੋਂ ਬਾਅਦ ਸਾਡੇ ਨਾਲ ਉਮੀਦਵਾਰ ਪਰਮਿੰਦਰ ਸ਼ਾਮਪੁਰੀ ਜੀ ਹੈ, ਜਿਹੜੇ ਕਿ ਆਜ਼ਾਦ ਚੋਣ ਲੜ ਰਹੇ ਹੈ ਕਾਫੀ ਸਾਲਾਂ ਤੋਂ, ਤੇ ਅੱਜ ਇਹਨਾਂ ਨੂੰ ਆ ਜਿਹੜਾ ਚੋਣ ਚਿੰਨ੍ਹ ਮਿਲਿਆ ਟਰੱਕ ਹੈ, ਅੱਧੀ ਬਾਡੀ ਵਾਲਾ ਟਰੱਕ, ਟਿੱਪਰ ਕਹਿ ਸਕਦੇ ਆਪਾਂ ਇਹਨੂੰ।
ਵਾਟਰ ਲਿਲੀ।
ਟਰੱਕ ਆ ਜੀ।
ਕਿਵੇਂ ਰਹੀ ਮੀਟਿੰਗ ਦੀ ਅੱਜ ਦੀ?
ਮੀਟਿੰਗ ਬਹੁਤ ਵਧੀਆ ਰਹੀ ਤੇ ਮੀਟਿੰਗ 'ਚ ਕੁਝ ਗਾਈਡਲਾਈਨਾਂ ਸਮਝਾਈਆਂ ਮੈਂ ADC ਵੱਲੋਂ, ਕਮਿਸ਼ਨ ਵੱਲੋਂ, ਤੇ ਉਹਦੇ ਤੇ ਕਿੱਦਾਂ ਕਿੱਦਾਂ ਤੁਸੀਂ ਅਮਲ ਕਰਨਾ, ਉਸ ਸੰਬੰਧ ਵਿੱਚ ਹੋਏਗਾ।
ਤੇ ਹੁਣ ਟਰੱਕ ਲੈ ਕੇ ਤੁਸੀਂ ਪਿੰਡਾਂ ਜਾਣਗੇ?
ਪਿੰਡਾਂ 'ਚ ਜਾਵਾਂਗੇ ਅਸੀਂ, ਉਹਨਾਂ ਨੂੰ ਇਹ ਕਹਾਂਗੇ ਅਸੀਂ ਤੁਸੀਂ ਟਰੱਕ ਨੂੰ ਚੋਣ ਨਿਸ਼ਾਨ ਟਰੱਕ ਤੇ ਮੋਹਰ ਲਾਓ, ਤਾਂ ਜੋ ਅਸੀਂ ਸੈਂਟਰ ਸਰਕਾਰ ਤੋਂ ਪੈਸੇ ਨਾਲ ਭਰ ਭਰ ਟਰੱਕ ਪੰਜਾਬ ਵਿੱਚ ਲਿਆ ਕੇ ਡਿਵੈਲਪਮੈਂਟ ਕਰਾਈਏ ਜੀ।
ਬਾਦਲ ਦੀ ਭਾਸ਼ਾ ਬੋਲਣ ਲੱਗੇ ਤੁਸੀਂ।
ਕੀ ਕਰੀਏ ਹੁਣ, ਸਾਨੂੰ ਸਿਆਸਤਦਾਨ ਦਾ ਬਣਨਾ ਪੈਣਾ, ਉਹਨਾਂ ਤੋਂ ਗੁੜ੍ਹਤੀਓਂ ਸਿੱਖੀ ਹੈ ਜੀ। ਇੰਨੇ ਸਾਲ ਹੋ ਗਏ ਵੋਟਾਂ ਪਾਉਂਦੇ, ਤਾਂ ਹੁਣ ਅਸੀਂ ਵੀ ਬਣੀਏ ਜੀ।
ਉਹਨਾਂ ਨੇ ਕਹਿਣਾ ਵੀ ਬਾਦਲ ਕਹਿੰਦਾ ਟਰੱਕ ਆਉਂਗੇ, ਪਰ ਟਰੱਕ ਆਏ ਨਹੀਂ, ਪਰ ਤੁਸੀਂ ਵੀ ਕਿਤੇ।
ਨਹੀਂ, ਅਸੀਂ ਤਾਂ ਜ਼ਰੂਰ ਲੈ ਕੇ ਆਵਾਂਗੇ। ਅਸੀਂ ਆਜ਼ਾਦ ਆ, ਅਸੀਂ ਕਿਸੇ ਪਾਰਟੀ ਦੇ ਗੁਲਾਮ ਨਹੀਂ ਹੈਗੇ ਜੀ। ਆਜ਼ਾਦ ਬੰਦਾ ਉਹੀ ਇਲੈਕਸ਼ਨ ਲੜਦਾ ਜਿਹੜਾ ਜਨਤਾ ਦੀ ਗੱਲ ਕਰੇ ਜੀ। ਅਸੀਂ ਜਨਤਾ ਦੇ ਹੱਕ ਦੀ ਗੱਲ ਕਰਨੀ ਆ, ਸਾਡੀ ਕਿਸੇ ਤੇ ਪਾਬੰਦੀ ਨਹੀਂ, ਇਸੇ ਕਰਕੇ ਅਸੀਂ ਕਹਿੰਦੇ ਆਜ਼ਾਦ ਅਸੀਂ।
ਅੱਜ ਤੋਂ ਬਾਅਦ ਚੋਣ ਪ੍ਰਚਾਰ ਜਿਹੜਾ ਹੁਣ ਟਰੱਕ ਦੇ ਨਾਲ ਸ਼ੁਰੂ ਹੋਵੇਗਾ।
ਬਸ ਟਰੱਕ ਹੀ ਚੱਲੂਗਾ ਜੀ। ਚਲੋ ਚੱਲੀਏ ਟਰੱਕ ਬਾਬਿਆਂ ਦੇ ਭਰ ਕੇ ਜੀ।
Thank you ਜੀ, ਪਰਮਿੰਦਰ ਸ਼ਾਮਪੁਰੀ ਨੂੰ ਜੀ ਵੋਟਾਂ ਪਾਓ ਜੀ ਤੁਸੀਂ ਵੀ ਆਪਣੇ ਆਪਣੇ ਸਾਰੇ ਕਾਮਯਾਬ ਕਰੋ। ਧੰਨਵਾਦ। ਧਰਮਿੰਦਰ ਸਿੰਘ ਹਰਮਨ ਜਿਹੜੇ ਉਮੀਦਵਾਰ ਹੈ, ਹੁਣੇ ਹੁਣੇ ਮੀਟਿੰਗ ਤੋਂ ਬਾਹਰ ਆਏ ਹੈ। ਮੀਟਿੰਗ ਦੇ ਇਹਨਾਂ ਦੇ ਹੱਥ 'ਚ ਵੀ ਦੇਖਦੇ ਹਾਂ ਕੀ ਮਿਲਿਆ ਇਹਨਾਂ ਨੂੰ ਚੋਣ ਨਿਸ਼ਾਨ। ਹਾਂਜੀ ਧਰਮਿੰਦਰ ਜੀ, ਵਧਾਈਆਂ ਜੀ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਬੱਗਾ ਸਾਹਿਬ।
ਤੇ ਚੋਣ ਨਿਸ਼ਾਨ ਮਿਲ ਗਿਆ, ਕਿਆ ਮਿਲਿਆ?
ਚੋਣ ਨਿਸ਼ਾਨ ਕੇਤਲੀ ਹੈ ਜੀ। ਇਹ ਕੇਤਲੀ ਜਿੰਨੇ ਵੀ ਦੇਸ਼ ਦੇ ਗਰੀਬ, ਮਜ਼ਦੂਰ, ਛੋਟੇ ਦੁਕਾਨਦਾਰ, ਵਪਾਰੀ, ਜਿਹੜੇ ਨੋਟਬੰਦੀ, GST, lockdown ਤੋਂ ਬਾਅਦ ਕਰਜ਼ੇ ਦੀ ਦਲਦਲ ਵਿੱਚ ਫਸ ਗਏ, ਉਹਨਾਂ ਸਾਰਿਆਂ ਦਾ ਕਰਜ਼ਾ ਮਾਫ ਕਰਾਉਣ ਵਾਸਤੇ ਜੇ ਮੁਹਿੰਮ ਜਿਹੜੀ ਚਲਾਈ ਹੋਈ ਹੈ। ਜੇ ਦੇਸ਼ ਵਿੱਚ ਕਰਜ਼ਾ ਅੰਬਾਨੀਆਂ, ਅਡਾਨੀਆਂ, ਵੱਡੇ ਕਾਰਪੋਰੇਟ ਘਰਾਣੇ ਦਾ 24.95 ਲੱਖ ਕਰੋੜ ਮਾਫ ਹੋ ਸਕਦਾ, ਤਾਂ ਕਰਜ਼ਾ ਗਰੀਬਾਂ ਦਾ, ਮਜ਼ਦੂਰਾਂ ਦਾ, ਕਿਸਾਨਾਂ ਦਾ, ਛੋਟੇ ਦੁਕਾਨਦਾਰਾਂ ਦਾ, ਵਪਾਰੀਆਂ ਸਭ ਦਾ ਮਾਫ ਹੋ ਸਕਦਾ ਹੈ। ਤੇ ਤੁਸੀਂ ਵੱਧ ਤੋਂ ਵੱਧ ਇਹ ਕੇਤਲੀ ਵੋਟਾਂ ਨਾਲ ਭਰੋ ਤੇ ਆਪਣੀ ਜਿਹੜੀ ਕਰਜ਼ੇ ਸੰਬੰਧੀ ਜਿਹੜਾ ਇਸ ਟਾਈਮ ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਹੈ ਕਰਜ਼ਾ ਮੁਕਤੀ ਜਨਤਾ ਦੀ, ਉਹਦੀ ਆਵਾਜ਼ ਬੁਲੰਦ ਕਰਨ ਲਈ ਸਾਡੀ ਟੀਮ ਦਾ, ਸਾਡੇ ਜਿਹੜੇ ਸਾਡੀ ਪੂਰੀ ਟੀਮ ਉਪਰਾਲਾ ਕਰ ਰਹੀ ਹੈ, ਉਹਦਾ ਹੌਸਲਾ ਅਫਜ਼ਾਈ ਕਰੋ ਕੇਤਲੀ ਦੇ ਬਟਨ ਦਬਾ ਕੇ।
ਕਿ ਕਿਤੇ ਕੇਤਲੀ ਤੁਸੀਂ ਲਈ ਬੈਠੇ ਹੋ, ਕਿਤੇ ਮੋਦੀ ਜੀ ਦੀ ਕੇਤਲੀ ਤਾਂ ਨਹੀਂ ਹੈ ਇਹ?
ਮੋਦੀ ਤੋਂ ਖੋਈ ਹੈ ਜੀ ਇਹ। ਇਹ ਮੋਦੀ ਤੋਂ ਕੇਤਲੀ ਖੋਈ ਹੈ। ਉਹਨੇ ਚਾਹ ਵੇਚਦੇ ਵੇਚਦੇ ਨੇ ਪੂਰਾ ਦੇਸ਼ ਵੇਚਤਾ। ਇਹ ਮੋਦੀ ਤੋਂ ਕੇਤਲੀ ਖੋਹ ਕੇ ਲੈ ਕੇ ਆਏ ਆ। ਇਹ ਕੇਤਲੀ ਨਾਲ ਹੀ ਜਿਹੜੇ ਦੇਸ਼ ਦੇ ਗਰੀਬ ਮਜ਼ਦੂਰ ਲੋਕ ਨੇ, ਉਹ ਜਿਹੜੇ ਕਰਜ਼ੇ ਦਲਦਲ ਵਿੱਚ ਫਸੇ ਹੋਏ ਨੇ, ਉਹਨਾਂ ਦਾ ਬੇੜਾ ਪਾਰ ਹੋਣਾ ਹੈ।
Thank you, ਬਹੁਤ ਬਹੁਤ ਧੰਨ ਜੀ। ਕੇਤਲੀ ਚੋਣ ਨਿਸ਼ਾਨ ਮਿਲਣ ਤੋਂ ਲੈ ਕੇ ਹਰਮਨ ਜੀ ਹੁਣ ਤੁਹਾਡੇ ਦਰ ਦਰ ਆਉਣਗੇ, ਗੱਲਬਾਤ ਕਰਨਗੇ। ਧੰਨਵਾਦ ਜੀ। ਉਮੀਦਵਾਰ ਗੁਰਮੀਤ ਸਿੰਘ ਜੀ, ਆਜ਼ਾਦ ਉਮੀਦਵਾਰ।
ਹਾਂਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਖਾਨਪੁਰ ਹੈ, ਪੁਰਖਾਲੀ ਦੇ ਨਾਲ।
ਕਾਫੀ ਲੰਬੇ ਸਮੇਂ ਤੋਂ ਚੋਣਾਂ ਦੇ ਵਿੱਚ ਭਾਗ ਲੈਂਦੇ ਆ ਰਹੇ ਹੋ।
ਹਾਂਜੀ।
ਤੇ ਐਤਕੀ ਫੇਰ ਹੁਣ ਕੀ ਚੋਣ ਨਿਸ਼ਾਨ ਮਿਲਿਆ ਤੁਹਾਨੂੰ?
ਹਾਂਜੀ।
ਚੋਣ ਨਿਸ਼ਾਨ ਕਿਹੜਾ ਮਿਲਿਆ?
ਆ ਚੋਣ ਨਿਸ਼ਾਨ ਮਿਲਿਆ ਜੀ।
ਹੈ ਕਿਆ ਇਹ ਦੱਸੋ ਜਰਾ ਆਪ।
ਇਹ ਲੱਗਦਾ ਜੀ ਮੈਂ ਕਿਹਾ ਪਲੇਅਰ ਹੁੰਦਾ ਕਿ ਹਾਕੀ ਉਹਦਾ, ਕ੍ਰਿਕਟਰ ਦਾ ਹੈ।
ਅੱਛਾ, ਦੱਸਿਆ ਨਹੀਂ ਡੀ ਸਾਹਿਬ ਨੇ?
ਹੈਂ?
ਡੀ ਸਾਹਿਬ ਨੇ ਦੱਸਿਆ ਨਹੀਂ? ਇਹ ਹੈਗਾ ਕ੍ਰਿਕਟ ਖੇਡਦਾ ਹੋਇਆ ਖਿਡਾਰੀ।
ਹਾਂ ਹਾਂ ਹਾਂ।
ਇਹਦੇ ਤੇ ਇਹਦੇ ਤੇ ਮੋਹਰਾਂ ਲਾਉਂਗੇ?
ਹੈ ਗੇਮ। ਹੈ?
ਇਹਦੇ ਤੇ ਮੋਹਰਾਂ ਲਾ ਕੇ ਅੱਛਾ ਜੀ, ਬਿਲਕੁਲ ਜੀ, ਕ੍ਰਿਕਟ ਖੇਡਦਾ ਹੋਇਆ ਖਿਡਾਰੀ ਦੇ ਮੋਹਰਾਂ ਲਾ ਕੇ ਕਾਮਯਾਬ ਕਰੋ ਜੀ ਸਾਡੇ ਗੁਰਮੀਤ ਸਿੰਘ ਖਾਨਪੁਰ ਨੂੰ।
ਹਾਂਜੀ ਹਾਂਜੀ।
ਧੰਨਵਾਦ ਜੀ। ਸਹੀ ਗੱਲ ਹੈ ਨਾ?
ਹਾਂਜੀ।
ਠੀਕ ਹੈ। ਤੁਹਾਡੇ ਗਨਮੈਨ ਕਿੱਥੇ ਹੈ?
ਮੇਰੇ ਗਨਮੈਨ ਨਾਲ ਹੀ ਇੱਥੇ।
ਅੱਛਾ, ਸਿਕਿਉਰਿਟੀ ਪੂਰੀ ਹੈ, ਹੁਣ ਡਰ ਤਾਂ ਨਹੀਂ ਕੋਈ ਹੈਗਾ?
ਹੈ?
ਹੁਣ ਡਰ ਅੱਛਾ, ਹਿਫਾਜ਼ਤ ਪੂਰੀ ਹੁੰਦੀ ਹੈ ਸਾਰੇ ਬਸ?
ਠੀਕ ਹੈ, ਸਭ ਠੀਕ ਹੈ। ਹੈ?
ਮੈਂ ਗਨਮੈਨ ਤੁਹਾਡੇ ਨਾਲ ਰਹਿੰਦੇ ਨਾ?
ਹਾਂ।
ਠੀਕ ਹੈ, thank you, ਧੰਨਵਾਦ। ਹਾਂਜੀ, ਚੋਣ ਉਮੀਦਵਾਰ ਸਾਡੇ ਨਾਲ ਦਰਸ਼ਨ ਸਿੰਘ ਸੰਧੂ ਹੈ, ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ। ਦਰਸ਼ਨ ਸਿੰਘ ਜੀ, ਅੱਜ ਤੁਸੀਂ ਮੀਟਿੰਗ 'ਚੋਂ ਆਏ ਆ, ਚੋਣ ਨਿਸ਼ਾਨ ਕਿੱਥੇ ਹੈ ਤੁਹਾਡੇ ਹੱਥ 'ਚ?
ਚੋਣ ਨਿਸ਼ਾਨ ਫੁੱਟਬਾਲ ਪਲੇਅਰ।
ਅੱਛਾ।
Punjab national party registered 2020
ਜੀ। ਕਾਫੀ ਲੰਬੇ ਸਮੇਂ ਤੱਕ ਮੀਟਿੰਗ ਚੱਲੀ ਹੈ, ਕਿਹੜੀ ਕਿਹੜੀਆਂ ਗੱਲਾਂ ਜਿਹੜੀਆਂ
ਇਹ ਮੀਟਿੰਗ ਅੱਜ ਚੋਣ ਨਿਸ਼ਾਨ ਹੀ ਦੇਣੇ ਸੀਗੇ, ਕੁਝ ਡਾਕੂਮੈਂਟ ਹੋਰ ਵੀ ਜਿਨ੍ਹਾਂ ਦੇ ਹੈਗੇ ਸੀ, ਉਹ ਵੀ ਮਾੜੀ ਸੈਟਿੰਗ ਕੀਤੀ ਆ। ਡੀਸੀ ਸਾਹਿਬ ਬਹੁਤ ਚੰਗੇ ਨੇ ਸੀ।
ਅੱਛਾ।
ਤੇ ਹਲਕੇ
ਹੁਣ ਤੁਸੀਂ ਪਿੰਡਾਂ ਦੇ ਵਿੱਚ ਆਪਣਾ ਚੋਣ ਨਿਸ਼ਾਨ ਫੁੱਟਬਾਲ ਤੇ ਮੋਹਰ ਲਾਉਂਗੇ?
ਹਾਂਜੀ ਹਾਂਜੀ, ਫੁੱਟਬਾਲ ਤੇ। ਦੇਖੋ ਖਿਡਾਰੀ, ਅਸੀਂ ਕਹਿੰਦੇ ਹਾਂ ਵੀ ਨਸ਼ੇ ਛੱਡ ਕੇ, ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਫੁੱਟਬਾਲ ਪਲੇਅਰ ਤੇ ਆਓ, ਨਸ਼ੇ ਛੱਡੋ।
ਲਓ ਜੀ, ਫੁੱਟਬਾਲ ਦਾ ਚਿੰਨ੍ਹ ਜਿਹੜਾ ਇਹਨਾਂ ਨੂੰ ਮਿਲਿਆ ਤੇ ਫੁੱਟਬਾਲ ਤੇ ਮੋਹਰਾਂ ਲਾ ਕੇ ਇਹਨਾਂ ਨੂੰ ਕਾਮਯਾਬ ਬਣਾਓ, ਇਹ ਤੁਹਾਡੀ ਮਰਜ਼ੀ ਹੈ।
ਠੀਕ ਹੈ ਜੀ।
ਧੰਨ
ਇਹ ਵੋਟਰ ਦੀ ਮਰਜ਼ੀ ਹੈ ਜੀ।
ਸਾਡੇ ਨਾਲ ਸਨਾਤਨ ਧਰਮ ਤੋਂ ਜਿਹੜੇ ਸਾਡਾ ਕੈਂਡੀਡੇਟ ਸਾਹਿਬ ਹੈ, ਕਿਆ ਨਾਮ ਹੈ ਤੁਹਾਡਾ ਜੀ?
ਹਨੀਸ਼ ਸ਼ਰਮਾ ਤੇ ਮੈਂ ਏਕਮ ਸਨਾਤਨ ਭਾਰਤ ਦਲ ਤੋਂ ਹਾਂ ਤੇ ਅੱਜ ਨਿਸ਼ਾਨ ਸਾਡਾ ਫਾਈਨਲਾਈਜ਼ ਹੋ ਗਿਆ ਆ, ਜਿਹੜਾ ਕਿ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਮੁਰਲੀ, ਬਾਂਸੁਰੀ ਨਿਸ਼ਾਨ ਹੈ ਸਾਡਾ। ਤੇ ਇਸ ਇਲੈਕਸ਼ਨ 'ਚ ਖੜੇ ਹੋਣ ਦਾ ਇੱਕ ਹੀ ਇੱਕ ਮੇਰਾ ਕਾਰਨ ਆ ਕਿ ਆਪਣੇ ਦੇਸ਼ 543 ਐਮਪੀਜ਼ ਹੈਗੇ ਆ ਆਲ ਓਵਰ ਇੰਡੀਆ, ਜਿਹੜੇ ਕਿ 144 ਕਰੋੜ ਲੋਕਾਂ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਲੇਕਿਨ ਉਹ 543, 543 ਕੈਂਡੀਡੇਟ ਕਿਆ ਚੇਂਜ ਹੋ ਰਹੇ ਆ ਕਿ ਉਹ ਸੇਮ ਫੈਮਿਲੀ 'ਚ ਘੁੰਮ ਰਹੇ ਆ? ਉਹੀ 2000, 5000 ਲੋਕ, ਪਹਿਲਾਂ ਉਹਨਾਂ ਦੇ ਗ੍ਰੈਂਡ ਪੇਰੈਂਟਸ, ਪੇਰੈਂਟਸ ਸਾਰੇ ਉਹੀ ਸੇਮ ਬੰਦੇ ਆ ਰਹੇ ਆ। ਤਾਂ ਮੈਂ ਇਸ ਲਈ ਇਲੈਕਸ਼ਨ 'ਚ ਖੜਾ ਹਾਂ ਕਿਉਂਕਿ ਮੇਰਾ ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ। ਮੈਂ ਇੱਕ ਆਮ ਸਾਧਾਰਨ ਆਦਮੀ ਹਾਂ। ਤੇ ਜੇ ਆਪਾਂ ਇਸ ਦੇਸ਼ 'ਚ ਬਦਲਾਵ ਚਾਹੀਦਾ ਗਰਾਊਂਡ ਤੇ, ਤੇ ਉਹ 543 ਬੰਦੇ ਚੇਂਜ ਕਰਨ ਦੀ ਬਹੁਤ ਜ਼ਰੂਰਤ ਆ।
ਚਲੋ, ਤੁਸੀਂ ਹੁਣ ਚੋਣ ਨਿਸ਼ਾਨ ਜਿਹੜਾ ਬੰਸਰੀ ਲੈ ਕੇ ਹੁਣ ਤੁਸੀਂ ਇਲਾਕੇ ਦੇ ਵਿੱਚ ਜਾਣਗੇ ਤੇ ਵੋਟਰਾਂ ਦੀ ਮੰਗ ਕਰਨਗੇ।
ਹਾਂਜੀ।
ਠੀਕ ਹੈ।
ਹਾਂਜੀ, ਤੇ ਇਹ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਆਪਣੇ ਕਿਰਪਾ, ਕਿਉਂਕਿ ਆਪਾਂ ਸਨਾਤਨ ਧਰਮ ਨੂੰ ਮੰਨਣ ਵਾਲੇ ਹਾਂ ਔਰ ਇਸ ਦੁਨੀਆ ਦਾ ਜਿਹੜਾ ਅਸਲੀ ਧਰਮ ਸਨਾਤਨ ਧਰਮ ਹੀ ਆ, ਮੂਲ ਧਰਮ, ਬੇਸ ਧਰਮ, ਉਹਦੇ ਵਿੱਚੋਂ ਹੀ ਸਾਰੇ ਮਜ਼ਹਬ, ਪੰਥ ਤੇ ਰਿਲੀਜੀਅਨ ਨਿਕਲੇ ਆ। ਹੋਰ ਹਰ ਇੱਕ ਪਸ਼ੂ, ਪੰਛੀ, ਪੇੜ ਪੌਦੇ ਦਾ ਵੀ ਧਰਮ ਸਨਾਤਨ ਆ। ਤੇ ਉਹੀ ਜਿਹੜੀ ਸੋਚ ਆਪਣੇ ਦੇਸ਼ ਚੋਂ ਖਤਮ ਹੋ ਰਹੀ ਆ, ਉਹਨੂੰ ਦੁਬਾਰਾ ਜਗਾਉਣ ਵਾਸਤੇ, ਸਨਾਤਨ ਧਰਮ ਨੂੰ ਅੱਗੇ ਰਿਵਾਈਵ ਕਰਨ ਵਾਸਤੇ ਸਾਡੇ ਧਰਮ ਦੇ ਵਿੱਚ ਆਯੁਰਵੇਦ ਆ, ਜਿਹੜਾ ਕਿ ਦੁਨੀਆ 'ਚ ਅੱਜ ਕੱਲ੍ਹ ਮੰਨਿਆ ਗਿਆ ਹੈ। ਯੋਗ, ਧਿਆਨ, ਮੈਡੀਟੇਸ਼ਨ ਤੇ ਇਹ ਸਾਰੀ ਚੀਜ਼ਾਂ, ਇਹ ਸਨਾਤਨ ਧਰਮ ਦਾ ਬੇਸ ਹੈ, ਜਿਹੜੀ ਕਿ ਦੁਨੀਆ 'ਚ ਮੰਨਿਆ ਗਿਆ, ਲੋਹਾ ਮੰਨਿਆ ਗਿਆ ਹੈ। ਹੋਰ ਇੱਕ ਹੋਰ ਮੈਂ ਗੱਲ ਦੱਸਣਾ ਚਾਹੁੰਦਾ, ਇੱਕ ਇਨਸਾਨ ਨੂੰ, ਮਨੁੱਖ ਨੂੰ ਜੀਣ ਵਾਸਤੇ ਕੀ ਚੀਜ਼ ਦੀ ਲੋੜ ਆ? ਤਿੰਨ ਚੀਜ਼ਾਂ: ਸਾਫ਼ ਹਵਾ, ਪਾਣੀ ਤੇ ਸਾਫ਼ ਸ਼ੁੱਧ ਭੋਜਨ, ਖਾਣਾ। ਕਿਆ ਉਹ ਅੱਜ ਉਪਲਬਧ ਹੋ ਰਿਹਾ ਹੈ? ਆਪਾਂ ਟੈਕਨੋਲੋਜੀ ਹੋ ਗਈ, ਗੱਡੀਆਂ ਹੋ ਗਈ, ਕਾਰਾਂ ਆ ਗਈ, ਲੇਕਿਨ ਸਾਹ ਲੈਣ ਲਈ ਸਾਫ਼ ਹਵਾ ਮਿਲ ਰਹੀ ਹੈ ਆਪਾਂ ਨੂੰ? ਪੋਲਿਊਸ਼ਨ ਦੇ ਵਿੱਚ ਸਾਹ ਲੈ ਰਹੇ ਹਾਂ। ਪੰਜਾਬ 'ਚ ਕੈਂਸਰ ਬਹੁਤ ਵੱਧ ਰਿਹਾ ਗੰਦੀ ਹਵਾ ਕਰਕੇ। ਪਾਣੀ ਦੇ ਵਿੱਚ ਕੈਮੀਕਲ ਮਿਕਸ ਹੋ ਰਹੇ ਆ ਕਿਉਂਕਿ ਯੂਰੀਆ ਪਾਇਆ ਜਾ ਰਿਹਾ ਖੇਤਾਂ ਦੇ ਵਿੱਚ। ਸ਼ੁੱਧ ਭੋਜਨ ਨਹੀਂ ਉਗਾ ਰਿਹਾ ਕਿਉਂਕਿ ਉਹਦੇ ਵਿੱਚ ਵੀ ਕੈਮੀਕਲ ਪਾਇਆ ਜਾ ਰਿਹਾ। ਤੇ ਇਹ ਤਿੰਨ ਸਾਫ਼ ਚੀਜ਼ਾਂ ਜੇ ਉਪਲਬਧ ਕਰਵਾਉਣੀਆਂ ਤਾਂ ਆਪਾਂ ਨੂੰ ਸਨਾਤਨ ਧਰਮ ਸਮਝਣਾ ਪੈਣਾ। ਸਾਨੂੰ ਸਪੋਰਟ ਕਰੋ, ਅਸੀਂ ਪਰਿਆਵਰਣ ਤੇ, ਸਨਾਤਨ ਧਰਮ ਤੇ ਹਰ ਚੀਜ਼ 'ਚ ਕੰਮ ਕਰਾਂਗੇ।
ਧੰਨਵਾਦ ਜੀ ਬਹੁਤ ਬਹੁਤ ਜੀ। ਬਿਲਕੁਲ ਜੀ, ਸਪੋਰਟ ਕਰੋ ਵੱਧ ਤੋਂ ਵੱਧ ਇਹਨਾਂ ਨੂੰ ਵੀ। ਸਾਡੇ ਨਾਲ ਮੈਂਬਰ ਪਾਰਲੀਮੈਂਟ ਤੋਂ ਉਮੀਦਵਾਰ ਸਾਹਿਬ, ਨਾਮ ਕੀ ਹੈ ਜੀ ਤੁਹਾਡਾ?
ਰਵਿੰਦਰ ਕਰਵਲ।
ਕਿਹੜੀ ਜਗ੍ਹਾ ਤੋਂ ਰਹਿਣ ਵਾਲੇ ਜੀ?
ਗੜ੍ਹਸ਼ੰਕਰ, ਨਵਾਂ ਸ਼ਹਿਰ।
ਤੇ ਚੁਣਾਵ ਅੱਜ ਲੜਿਆ ਤੇ ਚਿੰਨ੍ਹ ਕਿਹੜਾ ਮਿਲਿਆ?
ਕੰਪਿਊਟਰ ਜੀ। ਕੰਪਿਊਟਰ ਮਿਲਿਆ, ਹਾਂਜੀ।
ਤੇ ਆਜ਼ਾਦ ਚੋਣ ਲੜ ਰਹੇ ਹੋ?
ਆਜ਼ਾਦ ਲੜ ਰਿਹਾ ਜੀ।
ਪਹਿਲੀ ਵਾਰੀ ਚੋਣ ਲੜ ਰਹੇ ਹੋ?
ਬਿਲਕੁਲ ਜੀ।
ਤੇ ਕਿਉਂ ਆਜ਼ਾਦ ਚੋਣ ਲੜਨ ਦੇ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ?
ਖਿਆਲ ਇਸ ਤਰ੍ਹਾਂ ਆਇਆ ਜੀ, ਮੈਂ basically I'm a professor. Around 42,000 ਦੇ ਕਰੀਬ ਮੇਰੇ ਸਟੂਡੈਂਟਸ ਨੇ ਇਸ ਕੰਸਟੀਚੁਐਂਸੀ ਦੇ ਅੰਦਰ, ਜਿਨ੍ਹਾਂ ਨੇ ਮੇਰੇ ਅੰਡਰ ਗ੍ਰੈਜੂਏਸ਼ਨ ਕੀਤੀ ਆ। 1.5 ਸਾਲ ਤੋਂ ਮੈਨੂੰ ਪ੍ਰੈਸ ਕਰ ਰਹੇ ਸੀਗੇ ਵੀ ਸਰ, ਤੁਸੀਂ ਕੰਟੈਸਟ ਕਰੋ, ਤੁਹਾਡਾ ਆਉਣਾ ਬਣਦਾ ਹੈ, ਪੜ੍ਹੇ ਲਿਖੇ ਬੰਦੇ ਜਿਹੜੇ ਆ ਮੈਕਸੀਮਮ ਹੋਣੇ ਚਾਹੀਦੇ ਆ ਸਿਸਟਮ ਦੇ ਅੰਦਰ। ਤੋ ਉਹਨਾਂ ਦੇ ਕਾਰਨ ਫਿਰ ਮੈਂ ਸਟੂਡੈਂਟਸ ਦੀ ਪੁਸ਼ ਕਰਨ ਦੇ ਕਾਰਨ ਹੀ ਜਿਹੜਾ ਸਿਸਟਮ ਦੇ ਅੰਦਰ ਜਿਹੜਾ ਹੈਗਾ ਕੰਟੈਸਟ ਜਿਹੜਾ ਕਰਨ ਲੱਗਾ, ਹਾਂਜੀ, ਅਨੰਦਪੁਰ ਸਾਹਿਬ ਕੰਸਟੀਚੁਐਂਸੀ ਤੋਂ।
ਤੇ ਬਹੁਤ ਵੱਡਾ ਹਲਕਾ ਹੈ, ਕਿਵੇਂ ਜਾਓਗੇ ਲੋਕਾਂ ਦੇ ਵਿੱਚ?
ਹਰ ਜਗ੍ਹਾ ਸਟੂਡੈਂਟ ਬੈਠੇ ਨੇ ਜੀ ਮੇਰੇ, ਆਲਰੇਡੀ they are working.
ਜਾਣ ਦੀ ਬਹੁਤੀ ਮੈਨੂੰ ਜ਼ਰੂਰਤ ਨਹੀਂ ਪੈਣੀ, ਰੈਲੀਜ਼ ਦੀ ਮੈਨੂੰ ਜ਼ਰੂਰਤ ਨਹੀਂ ਪੈਣੀ, ਰਾਈਟ? ਸੋ ਫੋਨ ਤੇ ਕੰਟੈਕਟ ਆਲਰੇਡੀ ਹੈਗੇ ਨੇ, ਹਾਂਜੀ, ਤੇ ਉਹਨਾਂ ਦੇ ਪਰਿਵਾਰ ਦੇ ਮੈਂਬਰ, ਉਹ ਆਪ ਜਿਹੜੇ ਹੈਗੇ ਆ। 42,000 ਮੀਨਸ ਜੇ ਪੰਜ ਪੰਜ ਵੋਟਾਂ ਵੀ ਹਰ ਇੱਕ ਬੰਦਾ ਪਾਉਂਦਾ, then it can rise up to more than 2 lakh, right? So ਮੈਂ ਐਕਸਪੈਕਟ ਕਰਦਾ ਕਿ ਅਗਰ ਮੈਂ ਜਿੱਤਦਾ, ਸੋ then EMPLOYMENT, education, ਹਾਂਜੀ, ਐਂਡ ਜਿਹੜਾ ਰੋਡ ਇਨਫਰਾਸਟ੍ਰਕਚਰ ਹੈ, ਉਹਦੇ ਤੇ ਅਸੀਂ 100% ਵਰਕ ਕਰਾਂਗੇ। ਮੇਰੇ ਜਿਹੜੇ ਰਿਸਰਚਰਸ ਨੇ, ਮੇਰੇ ਪ੍ਰੋਫੈਸਰਸ ਦੀਆਂ ਰਿਸਰਚਰਸ ਨੇ, ਲਗਭਗ 20 ਪ੍ਰੋਫੈਸਰਾਂ ਦਾ ਸਾਡਾ ਗਰੁੱਪ ਹੈ, ਤੇ ਉਹ ਜਿਹੜੇ ਵਰਕ ਕਰਨਗੇ EMPLOYMENT ਦੇ ਉੱਪਰ, ਔਰ ਉਹਨਾਂ ਦੇ ਜਿਹੜੇ 30 32 ਸਾਲ ਦੀ ਜਿਹੜੀ ਸਾਡੀ ਰਿਸਰਚ ਹੈ EMPLOYMENT ਦੇ ਉੱਪਰ ਵੀ how to generate EMPLOYMENT, ਤਾਂ ਉਹਨੂੰ ਅਸੀਂ ਇੰਪਲੀਮੈਂਟ ਕਰਾਂਗੇ ਜੀ, ਹਾਂਜੀ, ਸਟੈਪ ਵਾਈਜ਼। ਔਰ ਮੈਨੂੰ ਉਮੀਦ ਹੈ ਕਿ ਵੀ ਅਸੀਂ 100% EMPLOYMENT ਜਿਹੜੀ ਆ ਉਹ ਜਨਰੇਟ ਜਿਹੜੀ ਆ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਦੇ ਅੰਦਰ ਕਰਕੇ ਅਸੀਂ ਇੱਕ ਆਈਡੀਅਲ ਮਾਡਲ ਜਿਹੜਾ ਹੈ ਪੂਰੇ ਇੰਡੀਆ ਦੇ ਲਈ, ਪੂਰੇ ਵਰਲਡ ਦੇ ਲਈ ਕ੍ਰੀਏਟ ਕਰ ਸਕਦੇ ਹਾਂ। ਹਾਂਜੀ, ਸੋ ਮੇਰਾ ਸਾਥ ਅਗਰ ਦਿੰਦੇ ਆ ਸਾਰੇ ਜਣੇ, ਇਹ ਸਾਰਾ ਕੰਮ ਜਿਹੜਾ ਹੈ, ਸਾਰੀ ਡਿਵੈਲਪਮੈਂਟਸ ਤਾਂ ਹੀ ਹੋ ਸਕਦੀਆਂ ਜੇ ਅਨੰਦਪੁਰ ਸਾਹਿਬ ਕੰਸਟੀਚੁਐਂਸੀ ਦੇ ਜਿਹੜੇ ਵੋਟਰਸ ਨੇ ਉਹ ਮੇਰਾ ਸਾਥ ਦਿੰਦੇ ਆ ਔਰ ਮੈਨੂੰ ਜਿਤਾਉਂਦੇ ਆ, ਔਰ ਜਿੱਤਣ ਤੋਂ ਬਾਅਦ ਇਹ ਇੰਪਲੀਮੈਂਟੇਸ਼ਨ ਜਿਹੜੀ ਆ ਉਹ ਅਸੀਂ ਪ੍ਰੋਪਰਲੀ ਕਰ ਪਾਵਾਂਗੇ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, thank you,
ਬਿਲਕੁਲ ਜੀ, ਇਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਕੰਪਿਊਟਰ ਹੈ। ਕੰਪਿਊਟਰ ਦੇ ਚੋਣ ਨਿਸ਼ਾਨ ਮੈਂ ਦਿਖਾ ਰਿਹਾ ਕਿ ਬਿਲਕੁਲ ਇਹਨਾਂ ਦੇ ਉੱਤੇ ਮੋਹਰ ਲਾ ਕੇ ਤੁਸੀਂ ਇਹਨਾਂ ਨੂੰ ਕਾਮਯਾਬ ਬਣਾ ਸਕਦੇ ਹੋ। ਧੰਨਵਾਦ ਜੀ।
thank you, thank you.
ਸਾਡੇ ਨਾਲ ਇੰਜੀਨੀਅਰ ਦਿਲਜੀਤ ਸਿੰਘ ਸੈਣੀ ਜੀ ਉਮੀਦਵਾਰ ਹੈ ਲੋਕ ਸਭਾ ਸ੍ਰੀ ਅਨੰਦਪੁਰ ਸਾਹਿਬ ਤੋਂ। ਸਰ, ਬਹੁਤ ਬਹੁਤ ਸਵਾਗਤ ਹੈ, ਤੁਸੀਂ ਇਲਾਕੇ ਦੇ ਵਿੱਚ ਵੋਟਾਂ ਦੇ ਲਈ ਉਤਰੇ ਹੋ ਤੇ ਅੱਜ ਮੀਟਿੰਗ ਚੱਲੀ ਹੈ, ਕਿਵੇਂ ਰਿਹਾ?
ਮੀਟਿੰਗ ਬਹੁਤ ਵਧੀਆ ਜੀ, ਜੋ ਵੀ ਪਰਮਿਸ਼ਨਾਂ ਵਗੈਰਾ ਅੱਜ ਦੱਸੀਆਂ ਗਈਆਂ ਜਾਂ ਹੋਰ ਟ੍ਰੇਨਿੰਗ ਦਿੱਤੀ ਜਾ ਰਹੀ ਆ, ਤਾਂ ਉਸੇ ਲਈ ਅੱਜ ਅਸੀਂ ਆਏ ਸੀਗੇ। ਤਾਂ ਮੈਂ ਨਵੇਂ ਸ਼ਹਿਰ ਤੋਂ ਰਹਿਣੇ ਵਾਲਾ ਜੀ, ਬਜੀਦਪੁਰ ਸਾਡਾ ਪਿੰਡ ਹੈ ਜੀ, ਤਾਂ ਨਵੇਂ ਸ਼ਹਿਰ ਤੋਂ ਆ ਅਸੀਂ।
ਕਿਹੜਾ ਇਲਾਕਾ ਹੈ ਤੁਹਾਡਾ, ਕਿੱਥੋਂ ਰਹਿਣ ਵਾਲੇ ਸੀ?
ਵੈਸੇ ਮੈਂ ਰਹਿ ਰਿਹਾ ਮੋਹਾਲੀ।
ਪਹਿਲੀ ਵਾਰੀ ਚੋਣ ਲੜ ਰਹੇ ਹੋ ਤੇ ਇੰਜੀਨੀਅਰ ਹੈ?
ਪਹਿਲੀ ਵਾਰ ਲੜ ਰਿਹਾ ਜੀ। ਹਾਂਜੀ।
ਅੱਛਾ, ਕਿਵੇਂ ਤੁਹਾਨੂੰ ਲੱਗਿਆ ਵੀ ਸਾਨੂੰ ਚੋਣ ਲੜਨੀ ਚਾਹੀਦੀ ਹੈ? ਕਿਹੜਾ?
ਸਰ, ਜਿਹੜਾ ਸਾਡੇ ਦੇਸ਼ ਜਾਂ ਸਟੇਟਾਂ 'ਚ ਕਰਪਸ਼ਨ ਫੈਲ ਗਈ ਜਾਂ ਆਮ ਜਨਤਾ ਦੀ ਇੱਕ ਹਾਲਾਤ ਖਰਾਬ ਹੋਏ ਪਏ ਆ। ਤੁਸੀਂ ਦੇਖੋ, 75 78 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਦੀ ਡੇਟ 'ਚ ਹਰ ਜ਼ਿਲ੍ਹੇ 'ਚ ਏਮਸ ਜਾਂ ਪੀਜੀਆਈ ਵਰਗੇ ਹਸਪੀਟਲ ਹੋਣੇ ਚਾਹੀਦੇ ਸੀ। ਨੰਬਰ 2 ਕਿ ਯੂਨੀਵਰਸਿਟੀਆਂ ਜਾਂ ਜਿਹੜੇ ਸਕੂਲ ਆ ਜਿਹੜੇ ਆ ਵਰਲਡ ਕਲਾਸ ਹੋਣੇ ਚਾਹੀਦੇ ਸੀਗੇ ਇੱਥੇ ਅੱਜ ਤੱਕ। ਉਹਦੇ ਇਲਾਵਾ ਤੀਸਰਾ, ਤੁਸੀਂ ਦੇਖੋ ਹਰੇਕ ਮਤਲਬ ਕੌਂਸਟੀਚੁਐਂਸੀ ਦੇ ਵਿੱਚ, ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵੀ ਨੇੜੇ ਤੇੜੇ ਹਰੇਕ ਦੇ ਕੋਲ ਉੱਥੇ ਇੰਡਸਟਰੀਆਂ ਡਿਵੈਲਪ ਹੋਣੀਆਂ ਚਾਹੀਦੀਆਂ, ਜਿਹੜੇ ਹਰੇਕ ਬੰਦੇ ਨੂੰ ਰੋਜ਼ਗਾਰ ਮਿਲਦਾ। ਨੰਬਰ 4 ਜਿਹੜਾ ਆ ਕਿ ਹਰੇਕ ਜਿਹੜਾ ਬੱਚਾ ਆ ਸਾਡੇ ਲਈ ਕਿ ਜਿਹੜੇ ਪ੍ਰਾਈਵੇਟ ਜੋਬ ਵਾਲੇ ਆ, ਉਹਨਾਂ ਦੇ ਵੀ ਇੱਕ ਮਿਨੀਮਮ ਵੇਜਸ ਤੈਅ ਹੋਣੇ ਚਾਹੀਦੇ ਆ ਕਿ ਅੱਜ ਦੀ ਡੇਟ 'ਚ ਜਿਹੜੀ ਗੌਰਮੈਂਟ ਆਪਣੀ ਠੇਕੇਦਾਰੀ ਸਿਸਟਮ ਜਿਹੜੀ ਆਪਣੇ ਆਫਿਸਾਂ 'ਚ ਆ, ਉਹਨਾਂ ਨੂੰ ਨਹੀਂ ਪੱਕੇ ਕਰ ਪਾਈ ਤਾਂ ਦੂਸਰਿਆਂ ਨੂੰ ਕਿਆ ਕਰੂਗੀ? ਕਿਉਂਕਿ ਜਿਹੜੇ ਸਿਕਿਉਰਿਟੀ ਗਾਰਡ ਆ, ਟੈਕਨੀਕਲ ਸਟਾਫ ਆ, ਇਲੈਕਟ੍ਰੀਸ਼ਨ ਆ ਜਾਂ ਅਦਰ ਆ, ਉਹ ਤੁਸੀਂ ਦੇਖੋ ਨਾ ਉਹ ਕਿੱਥੇ ਸਰਵਾਈਵ ਕਰ ਰਹੇ ਆ, ਮਾਲੀ ਆ।
ਉਹ ਕਿੱਥੇ ਕਰੂਗੇ? ਉਹਨਾਂ ਨੂੰ ਅੱਜ ਕੱਢ ਕੇ ਬਾਹਰ ਮਾਰਦੇ, ਉਹਨਾਂ ਦੀ ਕੋਈ ਜੌਬ ਸਿਕਿਉਰਿਟੀ ਨਹੀਂ ਹੈ, ਕੋਈ ਮੈਡੀਕਲ ਨਹੀਂ ਹੈ, ਕੋਈ ਕੰਟੀਨ ਫੈਸਿਲਿਟੀ। ਉਸੀ ਜਿਹੜੀ ਬਾਜ਼ਾਰ ਦੇ ਵਿੱਚ ਉਹ ਸਮਾਨ ਲੈਂਦੇ, ਉਸੀ ਗੌਰਮੈਂਟ ਮੁਲਾਜ਼ਮ ਲੈਂਦੇ, ਉਸੀ 'ਚ ਨੇਤਾ ਲੈਂਦੇ ਆ। ਹੁਣ ਉਹ ਬੰਦਾ ਜਾਊਗਾ ਕਿੱਥੇ? ਉਹ ਗੌਰਮੈਂਟ ਦਾ ਕੋਈ ਧਿਆਨ ਨਹੀਂ, ਕੋਈ ਪ੍ਰਾਈਵੇਟ ਜੌਬ ਜਿਹੜੇ ਸਮਾਲ ਇੰਡਸਟਰੀਅਲਿਸਟ ਆ, ਉਹਨਾਂ ਲਈ ਕੋਈ ਧਿਆਨ ਹੀ ਹੈ ਨਹੀਂ, ਗੌਰਮੈਂਟ ਦੇ ਕੋਈ ਪਲਾਨ ਨਹੀਂ ਹੈ ਉਹਦੇ ਵਿੱਚ। ਇਸ ਲਈ ਸਾਡਾ ਮੇਨ ਮੁੱਦਾ ਆ ਕਿ ਪ੍ਰਾਈਵੇਟ ਜੌਬ ਵਾਲਾ ਜਿਹੜਾ ਸਮਾਲ, ਇਹਨਾਂ ਦੇ ਮਿਨੀਮਮ ਵੇਜਸ ਦੇ ਉੱਪਰ ਔਰ ਰੋਜ਼ਗਾਰ ਦੇ ਉੱਪਰ ਪੂਰਾ ਫੋਕਸ ਕੀਤਾ ਜਾਏ। ਔਰ ਜ਼ਹਿਰੀਲਾ ਜਿਹੜਾ ਪਾਣੀ ਅਸੀਂ ਪੀ ਰਹੇ 50 ਸਾਲ ਤੋਂ, ਸਾਡੀ ਅਸੀਂ ਪੈਸਟੀਸਾਈਡ ਜ਼ਮੀਨ 'ਚ ਪਾ ਰਹੇ, ਉਹਨੂੰ ਪੰਪਿੰਗ ਕਰਕੇ ਪੀ ਰਹੇ ਹਾਂ। ਅੱਜ ਤੁਸੀਂ ਇੱਕ ਨਲਕੇ ਦੇ ਨਾਲ ਲਾ ਕੇ ਨਾ ਆਪਣਾ ਗਟਰ ਬਣਾ ਲਓ ਤਾਂ ਗਟਰ ਦਾ ਵੀ 5-7 ਸਾਲ ਬਾਅਦ ਪਾਣੀ ਖਰਾਬ ਹੋ ਜਾਂਦਾ। ਤਾਂ ਪੈਸਟੀਸਾਈਡ ਨੂੰ ਅਸੀਂ ਪੀ ਰਹੇ, ਜਿਹੜਾ ਕੈਂਸਰ ਦਾ ਰੂਪ ਆ। ਜਿਹੜੀ ਗੌਰਮੈਂਟ ਆ ਚਿੱਟੇ ਨੂੰ ਕਹਿੰਦੀ ਕਿ ਚਿੱਟਾ ਨੂੰ ਅੱਜ ਤੱਕ ਮਤਲਬ ਕਿ ਚਿੱਟਾ ਕੰਟਰੋਲ ਨਹੀਂ ਹੋਇਆ। ਚਿੱਟੇ ਸ਼ੇਪ 'ਚ ਦਾਰੂ ਦੇ ਠੇਕੇ ਵੀ ਤੁਸੀਂ ਦੇਖੋ ਚੱਪੇ ਚੱਪੇ ਤੇ ਖੁੱਲ੍ਹੀ ਹੋਈ ਆ। ਤਾਂ ਆਹ ਜਿਹੜੀਆਂ ਚੀਜ਼ਾਂ ਆ ਕਿ ਸਹੀ ਚੀਜ਼ਾਂ ਆਣ ਨਹੀਂ ਦਿੰਦੇ। ਅੱਜ ਦੀ ਡੇਟ ਜਿਹੜੀ ਬੜੀਆਂ ਸਾਡੀਆਂ ਨੈਸ਼ਨਲ ਪਾਰਟੀਆਂ, ਉਹਨਾਂ ਨੂੰ ਤਾਂ ਆਹ ਚਿੰਤਾ ਆ ਜੀ, ਆਹ ਕਿੱਥੇ ਗਿਆ ਪਾਰਟੀ ਦਾ ਮੈਂਬਰ, ਉਹ ਪਾਰਟੀ ਦਾ ਮੈਂਬਰ ਕਿੱਥੇ ਗਿਆ, ਉਹਨੂੰ ਕਿਆ ਖਾਧਾ ਉਹਨੂੰ ਇਹ। ਇਹਨਾਂ ਕੋਲ ਆਹ ਮੁੱਦੇ ਆ, ਸਿਰਫ ਇਲੈਕਸ਼ਨਾਂ ਦੇ ਟਾਈਮ ਆਉਂਦੇ ਆ, ਅਦਰਵਾਈਜ਼ ਆਉਂਦੇ ਨਹੀਂ। ਹੁਣ ਜਿਹੜੀਆਂ ਰਜਿਸਟਰੀਆਂ ਹੋਣੀਆਂ, ਰਜਿਸਟਰੀਆਂ ਬੰਦੇ ਨੇ ਦੇ ਦਿੱਤੀ ਬਈ, ਉਹਦੇ ਨਾਲ EDC ਦੇ ਦਿੱਤੀ, IDC ਦੇ ਦਿੱਤੀ, ਉਹਦੇ ਡਿਵੈਲਪਮੈਂਟ ਚਾਰਜ ਦੇ ਦਿੱਤੇ, PLC ਦੇ ਦਿੱਤੀ, ਉਹਦੇ ਬਾਅਦ 'ਚ ਉਹਨੂੰ ਨਾ ਬਿਜਲੀ ਵਾਲੇ ਬਿਜਲੀ ਨਹੀਂ ਦਿੰਦੇ। ਅਗਰ ਬਿਜਲੀ ਮੰਗੋ ਤਾਂ ਬਿਜਲੀ ਡਿਪਾਰਟਮੈਂਟ, ਅਗਰ ਉਹ ਬੰਦੇ ਕਹਿੰਦੇ ਕੇਸ ਲੜੋ, ਕੇਸ ਲੜ ਕੇ ਅਗਰ ਜਿੱਤਦੇ ਆ ਲੋਕ ਅਦਾਲਤਾਂ 'ਚ, ਉਹ ਕਹਿੰਦੇ ਹਾਈ ਕੋਰਟ ਜਾਂਦੇ। ਮਤਲਬ ਗੌਰਮੈਂਟ ਡਿਪਾਰਟਮੈਂਟ ਜਿਹੜੇ ਐਜ਼ ਬਿਜਲੀ ਵਾਲੇ ਹੀ ਆ, PSPCL, ਉਹ ਪਬਲਿਕ ਨੂੰ ਸਹੂਲਤ ਦੇਣ ਲਈ ਬੈਠੇ ਜਾਂ ਪਬਲਿਕ ਨੂੰ ਪੁੱਛਣ ਜਾਂ ਪਬਲਿਕ ਨੂੰ ਹਰਾਸ ਕਰਨ? ਰਜਿਸਟਰੀਆਂ ਹੋ ਗਈਆਂ, ਰਜਿਸਟਰੀ ਤੋਂ ਬਾਅਦ ਗੌਰਮੈਂਟ ਨੇ ਜਜ਼ੀਆ ਟੈਕਸ ਲਿਆ। ਗੌਰਮੈਂਟ ਦੀ ਜ਼ਿੰਮੇਵਾਰੀ ਕੀ ਆ ਕਿ ਜਜ਼ੀਆ ਟੈਕਸ ਲੈਣੇ ਲਈ ਬੈਠੇ ਆ? ਲੱਖੋਂ ਰੁਪਏ ਤੁਸੀਂ EDC, IDC stamp duty ਤੇ ਲੈ ਲੈਂਦੇ, ਤੁਸੀਂ ਬਿਜਲੀ ਦੇ ਕਨੈਕਸ਼ਨ ਤੁਸੀਂ ਨਹੀਂ ਦਿੰਦੇ, ਪਾਣੀ ਤੁਸੀਂ ਨਹੀਂ ਸਪਲਾਈ ਦੇ ਪਾ ਰਹੇ, ਸੜਕਾਂ ਵਗੈਰਾ ਤੁਸੀਂ ਤਾਂ ਬਣਾਉਂਦੇ ਜਦ ਇਲੈਕਸ਼ਨ ਹੁੰਦੇ 5 ਸਾਲ ਬਾਅਦ। ਦੱਸੋ, ਇਸ ਲਈ ਬੰਦਾ ਦੁਖੀ ਨਹੀਂ ਹੋ ਕੇ ਤਾਂ ਉਹਦੇ ਬਾਅਦ 'ਚ ਆਮ ਬੰਦਾ ਨਿਆਂ ਲੈਣ ਕੋਈ do and ਜਿਹੜਾ ਅਗਰ ਕੋਈ ਬੰਦਾ ਸਰਕਾਰੀ ਡਿਪਾਰਟਮੈਂਟ ਜਾਂਦਾ, ਕੋਈ ਹੈ ਉਹਦਾ ਜਵਾਬ ਦੇ ਕੇ ਹਫਤੇ 'ਚ ਕੰਮ ਹੋ ਜਾਊਗਾ, 3 ਦਿਨ 'ਚ ਕੰਮ ਹੋ ਜਾਊਗਾ, 15 ਦਿਨ, ਕੋਈ ਉਹਦਾ ਚਾਰਟ ਦੇ ਵਿੱਚ ਨਹੀਂ ਲਿਖਿਆ ਕਿ ਤੇਰਾ ਹਫਤੇ 'ਚ ਕੰਮ ਹੋ ਜਾਊਗਾ। ਉਹ ਤਾਂ ਬੰਦਾ ਇੰਨੇ ਦੇਰ 'ਚ ਪ੍ਰਾਈਵੇਟ ਜੋਬ ਵਾਲੇ ਦੀ ਤਾਂ ਜੋਬ ਚੱਲ ਜਾਂਦੀ ਆ। ਤਾਂ ਆ ਜਿਹੜੀ ਗਰਾਊਂਡ ਰਿਐਲਿਟੀਆਂ ਅਸੀਂ ਸ਼ੋਅ ਕਰਨੇ ਲਈ ਤਾਂ ਕਰਕੇ ਇਸ ਕੰਟੈਸਟ ਦੇ ਵਿੱਚ ਆਏ ਆ ਕਿ ਪਾਰਟਿਸਿਪੇਟ ਕਰੀਏ ਤਾਂ ਦੇਸ਼ ਬਚ ਸਕਦਾ। ਨਹੀਂ ਤਾਂ ਸਾਡੇ ਜਿਹੜੀ ਆ ਕਹਿੰਦੇ ਜੌਬ ਦੇਤੀ, ਜੌਬ ਦੇਤੀ, ਅਗਰ ਅਸਲੀ ਜੌਬ ਦੇਖਣੀ ਜਾਣੀ ਹੈ ਤਾਂ ਏਅਰਪੋਰਟ ਤੇ ਜਾ ਕੇ ਦੇਖਣ ਕਿ ਕਿੰਨੇ ਬੱਚੇ ਜੇ ਡੇਲੀ ਜਹਾਜ਼ਾਂ 'ਚ ਉੜੀ ਜਾ ਰਹੇ, ਜਿਹਨਾਂ ਨੇ ਮੁੜ ਕੇ ਨਹੀਂ ਆਉਣਾ, ਕਿਉਂਕਿ ਇੱਥੇ ਨਾ ਜਸਟਿਸ ਮਿਲ ਰਹੀ ਆ, ਨਾ ਬੰਦੇ ਦੇ ਕੰਮ ਹੋ ਰਹੇ, ਕਿਆ ਕਰੂਗਾ ਬੰਦਾ?
ਪੰਜਾਬ ਖਾਲੀ ਹੋ ਰਿਹਾ ਸਾਰਾ।
ਪੰਜਾਬ ਖਾਲੀ ਹੋ ਰਿਹਾ। ਸਾਡੇ ਸੀਐਮ ਸਾਹਿਬ ਕਹਿੰਦੇ ਅਸੀਂ ਇੰਨੇ ਕਰੋੜ ਦੀ ਬਿਜਲੀ ਵੇਚਤੀ, ਅਸੀਂ ਆਹ ਫ੍ਰੀ ਕਰਤਾ, ਆਹ ਫ੍ਰੀ। ਉਹਨਾਂ ਨੂੰ ਪੁੱਛੇ ਤਾਂ ਮੈਂ ਕਹਿੰਦਾ ਮੋਹਾਲੀ ਦੇ ਕਈ ਸੈਕਟਰ ਇਦਾਂ ਦੇ ਆ ਜਿਹਦਾ ਰਜਿਸਟਰੀਆਂ ਸਾਰਾ ਕੁਝ ਹੋਣੇ ਤੋਂ ਬਾਅਦ ਅੱਜ ਦੀ ਡੇਟ 'ਚ ਬਿਜਲੀ ਦੇ ਕਨੈਕਸ਼ਨ ਨਹੀਂ ਦਿੱਤੇ ਜਾ ਰਹੇ। ਫੇਸ 1 ਮੋਹਾਲੀ ਵਾਲੇ ਬਿਜਲੀ ਦੇ ਕਨੈਕਸ਼ਨ, ਮੈਂ ਕਹਿੰਦਾ ਜਿਹੜੀ ਲੋਕ ਅਦਾਲਤਾਂ ਤੋਂ ਆਰਡਰ ਹੋਣੇ ਦੇ ਬਾਵਜੂਦ ਵੀ ਬਿਜਲੀ ਡਿਪਾਰਟਮੈਂਟ ਫੇਸ 1 ਵਾਲੇ ਹਾਈ ਕੋਰਟਾਂ 'ਚ ਜਾ ਰਹੇ ਸਟੇ ਲੈਣ। ਹੁਣ ਤੁਸੀਂ ਹੈ ਕੋਈ ਪੁੱਛਣੇ ਵਾਲਾ? ਜੇ ਤੁਸੀਂ ਸੀਐਮ ਸਾਹਿਬ ਨੂੰ ਮਿਲਣੇ ਦੀ ਕੋਸ਼ਿਸ਼ ਕਰੋ ਤਾਂ ਉਹਨਾਂ ਦੇ OSD ਸਾਹਿਬ ਤੱਕ ਵੀ ਮਿਲਣਾ ਇੱਕ ਬਹੁਤ ਮੁਸ਼ਕਿਲ ਗੱਲ ਆ, ਨਾਮੁਮਕਿਨ ਵਾਲੀ ਗੱਲ ਆ ਕਿ ਸੀਐਮ ਸਾਹਿਬ ਨਾਲ ਮਿਲਣਾ। ਆ ਕਹਿਣ ਗਰਾਊਂਡ ਰਿਐਲਿਟੀ ਹੈ। ਨਾ ਤਾਂ ਪਿਛਲੀ ਗੌਰਮੈਂਟਾਂ ਨੇ ਕੁਛ ਕਰੇ, ਪਬਲਿਕ ਲਈ ਕਰਿਆ। ਨਾ ਤੱਕ ਪੰਜਾਬ ਜਿਹੜਾ ਵਧੀਆ ਸਟੇਟ ਸੀ, ਜਿਹੜਾ ਸਿਰਫ NRI base ਤੇ ਬਾਹਰ ਆਪਣੇ ਲੋਕ ਰੋਜ਼ਗਾਰ ਕਰਕੇ, ਆਪਣੇ ਕਰਮ ਧੰਦੇ ਕਰਕੇ ਤਾਂ ਅਮੀਰੀ ਆ। ਬਾਕੀ ਗੌਰਮੈਂਟ ਦੀ ਕੋਈ ਡਿਵੈਲਪਮੈਂਟ ਨਹੀਂ ਆ ਕਿ ਇੰਡਸਟਰੀਆਂ ਡਿਵੈਲਪ ਕਰੀਆਂ ਜਾਣ ਜਾਂ ਹੋਰ ਕੋਈ ਪਬਲਿਕ ਵੱਲ ਧਿਆਨ ਨਹੀਂ। ਪਬਲਿਕ ਨੂੰ ਕੀੜੇ ਮਕੌੜੇ ਬਣਾਇਆ ਪਿਆ। ਉਹ ਕੀੜੇ ਮਕੌੜਿਆਂ ਦੀ ਕੈਟਾਗਰੀ ਚੋਂ ਬਾਹਰ ਕੱਢਣ ਲਈ ਅਸੀਂ ਆਵਾਜ਼ ਚੱਕਣ ਲਈ ਮੀਡੀਆ ਕੋਲ ਵੀ ਆਏ ਆ ਔਰ ਇਲੈਕਸ਼ਨ ਵੀ ਲੜ ਰਹੇ ਹਾਂ। ਆਹੀ ਸਾਡਾ ਕਹਿਣਾ ਸੀ।
ਤੇ ਬਿਲਕੁਲ, ਚੋਣ ਨਿਸ਼ਾਨ ਜਿਹੜਾ ਕਿਹੜਾ ਮਿਲਿਆ?
ਚੋਣ ਨਿਸ਼ਾਨ ਸਾਡਾ ਜੀ ਡਾਇਮੰਡ ਆ। ਡਾਇਮੰਡ ਦੇ ਵੋਟ ਲਾਓ ਜੇ ਤੁਸੀਂ ਸਾਡੀ ਸੋਚ ਨੂੰ ਅੱਗੇ ਵਧਾਉਣਾ ਚਾਹੁੰਦੇ ਆ। ਭਾਰਤੀ ਜਵਾਨ ਕਿਸਾਨ ਪਾਰਟੀ ਆ, ਉਹ 'ਚ ਬੜੇ ਜਿਹੜੇ ਜਵਾਨ ਆ ਸਾਡੇ ਦੇਸ਼ ਦੀ ਜਿਹੜੀ ਰੱਖਿਆ ਕਰਦੇ ਆ ਦੇਸ਼ ਦੀ ਜਾਂ ਕਿਸੇ ਵੀ ਰੂਪ 'ਚ ਰੱਖਿਆ ਕਰ ਰਹੇ ਆ, ਉਹਨਾਂ ਦੀ ਪਾਰਟੀ ਆ, ਕਿਸਾਨਾਂ ਦੀ ਪਾਰਟੀ ਆ, ਜਿਹੜੀ ਜਿੰਨੀ ਵੀ ਉਪਜ ਪੈਦਾ ਕਰਦੇ ਆ। ਸਾਡਾ ਚੋਣ ਨਿਸ਼ਾਨ ਸਿੰਬਲ ਡਾਇਮੰਡ ਆ, ਉਹਦੇ ਤੇ ਵੋਟ ਲਾਓ। ਔਰ ਸਾਡੇ ਵਰਗੇ ਲੋਕ ਜੇ ਉੱਥੇ ਚਲੇ ਗਏ ਤਾਂ ਪਬਲਿਕ ਨੂੰ ਸੋਚਣੇ ਨਹੀਂ ਪੈਣੀ। ਜੇ ਸੰਸਦ 'ਚ ਪਹੁੰਚ ਗਏ ਤਾਂ ਸੋਚਣੇ ਦੀ ਦੁਬਾਰਾ ਲੋੜ ਨਹੀਂ ਪੈਣੀ। ਤੁਸੀਂ ਬੜੇ ਜਿਹੜੇ ਆ ਬ੍ਰਾਂਡ ਦੇਖ ਕੇ ਵੋਟਾਂ ਨਾ ਪਾਓ, ਵੋਟ ਉਸ ਇਨਸਾਨ ਨੂੰ ਪਾਓ ਜਿਹੜੀ ਤੁਹਾਡੀਆਂ ਗੱਲਾਂ ਚੱਕ ਸਕਦੇ ਜਾ ਕੇ ਸੰਸਦ 'ਚ। ਮੈਨੂੰ 30 ਸਾਲ ਦਾ ਐਕਸਪੀਰੀਅੰਸ ਆ ਐਡਮਿਨਿਸਟ੍ਰੇਸ਼ਨ ਲਾਈਨ ਦਾ। ਤਾਂ ਅਸੀਂ ਜਿਹੜੀ ਹੁਣ ਗਰਾਊਂਡ ਰਿਐਲਿਟੀਆਂ ਦੇਖੀਆਂ ਪੰਜਾਬ ਦੇ ਵਿੱਚ, ਧੱਕੇਸ਼ਾਹੀ ਜਿੰਨੀ ਹੋ ਰਹੀ ਹੈ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ, ਉਹ ਚੀਜ਼ਾਂ ਨੂੰ ਅਸੀਂ ਕਰਨੇ ਲਈ ਕੈਂਡੀਡੇਟ ਬਣੇ ਹਾਂ।
ਬਿਲਕੁਲ ਜੀ, ਬਹੁਤ ਵਧੀਆ ਵਿਚਾਰ ਜਿਹੜੇ ਇਹਨਾਂ ਨੇ ਰੱਖਿਆ ਤੇ ਤੁਸੀਂ ਇਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਬਿਲਕੁਲ ਇਹਨਾਂ ਨੂੰ ਸਪੋਰਟ ਕਰੋ। ਧੰਨਵਾਦ। ਉਮੀਦਵਾਰ ਸਾਹਿਬ ਹੈ ਤੇ ਮੀਟਿੰਗ ਖਤਮ ਹੋਈ ਹੈ ਡੀਸੀ ਦਫ਼ਤਰ ਤੋਂ। ਮੈਡਮ ਜੀ, ਬਹੁਤ ਬਹੁਤ ਵਧਾਈਆਂ। ਤੁਸੀਂ ਕਿਹੜਾ ਚਿੰਨ੍ਹ ਮਿਲਿਆ ਜੀ?
ਮੈਨੂੰ ਜੀ ਰਬੜ ਸਟੈਂਪ ਮਿਲੀ ਹੈ ਤੇ
ਪਹਿਲਾਂ ਆਪਣੇ ਬਾਰੇ ਦੱਸੋ, ਤੁਹਾਡਾ ਨਾਮ ਕੀ ਹੈ ਤੇ ਕਿਹੜੀ ਪਾਰਟੀ ਵੱਲੋਂ ਚੋਣ ਲੜ ਰਹੇ ਹੋ?
ਦੇਖੋ ਜੀ, ਮੇਰਾ ਨਾਮ ਕਿਰਨ ਜੈਨ ਹੈ। ਮੈਂ ਸ਼ਿਵ ਸੈਨਾ ਹਿੰਦੁਸਤਾਨ ਸ਼ਕਤੀ ਸੈਨਾ ਸ਼ਾਖਾ ਹੈ ਜਿਹੜੀ, ਉਹਦੇ ਤੋਂ ਲੜ ਰਹੀ ਹਾਂ ਲੋਕ ਸਭਾ ਦੇ ਇਲੈਕਸ਼ਨ। ਤੇ ਅੱਜ ਆਪਾਂ ਨੂੰ ਆ ਸਟੈਂਪ ਦਾ ਚੋਣ ਨਿਸ਼ਾਨ ਜੋ ਮਿਲਿਆ ਹੈਗਾ ਤੇ ਹੁਣੇ ਅਸੀਂ ਬਾਹਰ ਆਏ ਹਾਂ।
ਪਹਿਲੀ ਵਾਰੀ ਚੋਣ ਲੜ ਰਹੇ ਤੁਸੀਂ?
ਹਾਂਜੀ, ਮੈਂ ਫਸਟ ਵਾਰ, ਹਾਂਜੀ।
ਤੇ ਕਿਵੇਂ ਲੋਕਾਂ ਦੇ ਵਿੱਚ ਜਾ ਰਹੇ ਹੋ ਤੁਸੀਂ?
ਦੇਖੋ ਜੀ, ਜਿੱਦਾਂ ਰੂਲ ਬਣੇ ਹੋਏ ਨੇ ਆਪਣੇ, ਡੋਰ ਟੂ ਡੋਰ ਜਾਣਾ ਜਾਂ ਪ੍ਰਚਾਰ ਕਰਨਾ, ਸਾਰਾ ਦੇਖ ਰਹੇ ਹਾਂ ਸਿਸਟਮ। ਕਾਫੀ ਟਾਈਮ ਤੋਂ ਆਪਾਂ ਫੀਲਡ 'ਚ ਹੈਗੇ ਹਾਂ। ਬਾਕੀ ਆਪਣੇ ਪਹਿਲਾਂ ਅਸ਼ਵਨੀ ਚੌਧਰੀ ਜੀ ਸਾਡੇ ਚੇਅਰਮੈਨ ਨੇ ਸ਼ਿਵ ਸੈਨਾ ਹਿੰਦੁਸਤਾਨ ਤੋਂ, ਇਹ ਪਹਿਲਾਂ ਲੜ ਚੁੱਕੇ ਨੇ ਲੋਕ ਸਭਾ ਦੇ ਇਲੈਕਸ਼ਨ ਤੇ ਹੁਣ ਮੈਂ ਲੜ
ਕਾਫੀ ਉਮੀਦਵਾਰਾਂ ਦੇ ਨਾਲ, ਯਾਨੀ ਕਿ ਅਸੀਂ ਦੇਖ ਸਕਦੇ ਹਾਂ ਕਿ ਘੱਟੋ ਘੱਟ ਵੀ 27 28 ਉਮੀਦਵਾਰ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਹੈ। ਤੇ ਤੁਸੀਂ ਕਿੰਨੇ ਕੁ ਹਲਕਾ ਕਰ ਚੁੱਕੇ ਹੋ ਹੁਣ ਕਵਰ ਹੁਣ ਤੱਕ?
ਦੇਖੋ ਜੀ, ਹਲੇ ਥੋੜਾ ਜਿਹਾ ਰਹਿ ਰਿਹਾ, ਬਾਕੀ ਸਾਰਾ ਕਰ ਚੁੱਕੇ ਆ। ਸਾਰੇ ਕੈਂਡੀਡੇਟ ਆਪਣੀ ਆਪਣੀ ਕਰ ਰਹੇ ਨੇ, ਜਿੰਨੀ ਮਿਹਨਤ ਕਰ ਰਹੇ ਨੇ, ਉਸ ਹਿਸਾਬ ਸਿਰ ਉਹਨਾਂ ਨੂੰ ਦੇਖਣ ਨੂੰ ਮਿਲੇਗਾ ਜੀ ਬਾਅਦ ਚੋਂ।
ਤੁਸੀਂ ਕਿਹੜੇ ਇਲਾਕੇ ਤੋਂ ਆ?
ਮੈਂ ਖਰੜ ਤੋਂ ਹਾਂ ਜੀ।
ਖਰੜ ਤੋਂ।
ਹਾਂਜੀ।
ਤੁਹਾਡੇ ਇਲਾਕੇ ਦੇ ਵਿੱਚ ਵੀ ਕਮੀਆਂ ਕੁਮੀਆਂ ਤੁਹਾਨੂੰ ਨਜ਼ਰ ਆ ਰਹੀਆਂ ਕਾਫੀ?
ਬਹੁਤ ਸਾਰੀਆਂ ਕਮੀਆਂ ਹੈ ਜੀ, ਜਿਸ ਕਰਕੇ ਮੈਂ ਮੁੱਦਾ ਚੁੱਕਿਆ ਇਹ ਲੋਕ ਸਭਾ ਦੇ ਇਲੈਕਸ਼ਨ ਲੜਨ ਦਾ। ਅਗਰ ਸਾਨੂੰ ਜਿੱਤ ਪ੍ਰਾਪਤ ਹੁੰਦੀ ਹੈ ਤਾਂ ਬਹੁਤ ਸਾਰੇ ਜਿੰਨੀਆਂ ਵੀ ਪ੍ਰੋਬਲਮਸ ਹੈ, ਮੇਨ ਸਾਡੇ ਹਲਕੇ 'ਚ ਪਾਣੀ ਦੀ ਬਹੁਤ ਤਗੜੀ ਪ੍ਰੋਬਲਮ ਹੈਗੀ ਆ, ਨਾਲਿਆਂ ਦੀ ਬਹੁਤ ਤਗੜੀ ਪ੍ਰੋਬਲਮ ਹੈ, ਡੰਪਿੰਗ ਏਰੀਏ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ, ਕਾਫੀ ਚੀਜ਼ਾਂ ਨੇ ਲਿਸਟ ਤੇ ਬਹੁਤ ਅਸੀਂ ਲੰਬੀ ਬਣਾਈ ਹੋਈ ਹੈ, ਜਿਹਦੇ ਤੇ ਕੰਮ ਕਰਨ ਦਾ ਅਸੀਂ ਸੋਚਿਆ ਹੋਇਆ। ਹਾਂਜੀ।
ਧੰਨਵਾਦ ਜੀ। ਬਿਲਕੁਲ ਜੀ, ਤੁਸੀਂ ਆਪਣੇ ਕੋਈ ਦਰਸ਼ਕਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ ਤਾਂ ਬਿਲਕੁਲ।
ਸਾਰੇ ਦਰਸ਼ਕਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਸਾਰੇ ਭੈਣ ਭਾਈਆਂ ਦਾ ਮੈਨੂੰ ਸਾਥ ਚਾਹੀਦਾ ਹੈਗਾ। ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ, ਤੁਸੀਂ ਮੈਨੂੰ ਅਗਰ ਅੱਧੀ ਰਾਤ ਆਵਾਜ਼ ਮਾਰੋਗੇ, ਮੈਂ ਤੁਹਾਡੀ ਸੇਵਾ 'ਚ ਅੱਧੀ ਰਾਤ ਹਾਜ਼ਰ ਹਾਂ।
ਬਿਲਕੁਲ ਜੀ, ਅਸੀਂ ਵੀ ਕਹਾਂਗੇ ਬਿਲਕੁਲ ਇਹਨਾਂ ਦਾ ਚੋਣ ਨਿਸ਼ਾਨ ਜਿਹੜਾ ਰਬੜ ਦੀ ਮੋਹਰ ਹੈਗੀ ਹੈ, ਇਹਨਾਂ ਨੂੰ ਤੁਸੀਂ ਆਪਣੀ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰ ਸਕਦੇ ਹੋ। ਹੁਣ ਪ੍ਰਚਾਰ ਸ਼ੁਰੂ ਹੋਵੇਗਾ। ਜਿਹੜੇ ਆਜ਼ਾਦ ਉਮੀਦਵਾਰ ਨੇ ਜਾਂ ਹੋਰ ਛੋਟੀਆਂ ਪਾਰਟੀਆਂ ਨੇ, ਉਹਨਾਂ ਪਾਰਟੀਆਂ ਦੀ ਜਿਹੜੀ ਹੁਣ ਅੱਜ ਤੋਂ ਬਾਅਦ ਜਿਹੜੀ ਹੈ ਕੰਪੇਨ ਜਿਹੜੀ ਸਟਾਰਟ ਹੋਵੇਗੀ। ਪਰ ਲੇਕਿਨ ਅੱਜ ਰੋਪੜ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿਖੇ ਇੱਕ ਵੱਡੀ ਮੀਟਿੰਗ ਜਿਹੜੀ ਹੈ ਕੈਂਡੀਡੇਟਾਂ ਦੀ ਬੁਲਾਈ ਗਈ ਹੈ ਤੇ ਮੀਟਿੰਗ ਦੇ ਵਿੱਚ ਜੋ ਵੀ ਹਦਾਇਤਾਂ, ਜਿਹੜੇ ਨਵੇਂ ਨਵੇਂ ਡਾਇਰੈਕਸ਼ਨ ਜਿਹੜੀਆਂ ਦਿੱਤੇ ਜਾਣਗੀਆਂ ਤੇ ਥੋੜ੍ਹੇ ਸਮੇਂ ਦੇ ਵਿੱਚ ਮੀਟਿੰਗ ਖਤਮ ਹੋਵੇਗੀ। ਅਸੀਂ ਸਾਰੇ ਕੈਂਡੀਡੇਟਾਂ ਦੇ ਨਾਲ ਗੱਲਬਾਤ ਕਰਾਂਗੇ। ਲਗਭਗ 33 ਤੋਂ ਵੱਧ ਜਿਹੜੇ ਕੈਂਡੀਡੇਟ ਨੋਮੀਨੇਸ਼ਨ ਕਰ ਚੁੱਕੇ ਨੇ ਤੇ ਉਹਦੇ ਬਾਅਦ ਕਿੰਨੇ ਕੈਂਡੀਡੇਟ ਬਚਦੇ ਨੇ ਮੈਦਾਨ ਦੇ ਵਿੱਚ, ਕਿੰਨੇ ਪੇਪਰ ਚੱਕਦੇ ਨੇ, ਇਹ ਹੁਣ ਤੁਹਾਨੂੰ ਦੱਸਦੇ ਹਾਂ ਬ੍ਰੇਕ ਤੋਂ ਬਾਅਦ।